ਜਦੋਂ ਮੁੰਡੇ ਦੇ ਪੱਕੇ ਦੋਸਤ ਦੀ ਮੌਤ ਹੋ ਜਾਂਦੀ ਹੈ ਤਾਂ ਮੁੰਡਾ ਆਪਣੇ ਦੋਸਤ ਦੇ ਜਨਾਜ਼ੇ ਤੇ ਡੀਜੇ ਲਗਾ ਕੇ ਨੱਚਣ ਲੱਗ ਜਾਂਦਾ ਤੇ ਮੁੰਡਾ ਕਹਿੰਦਾ, ਮੈਂ ਆਪਣੇ ਦੋਸਤ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰ ਰਿਹਾ। ਦੋਸਤੋ, ਤੁਸੀਂ ਇਹ ਵਾਲੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਵੇਖੀ ਹੋਣੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਇੱਕ ਜਨਾਜ਼ਾ ਜਾ ਰਿਹਾ ਹੈ ਤੇ ਉਸ ਦੇ ਅੱਗੇ ਨਾ ਇੱਕ ਮੁੰਡਾ ਡੀਜੇ ਲਗਾ ਕੇ ਨੱਚ ਰਿਹਾ ਹੈ। ਦਰਅਸਲ ਜਿਹੜਾ ਬੰਦਾ ਜਨਾਜ਼ੇ ਦੇ ਅੱਗੇ ਡੀਜੇ ਲਗਾ ਕੇ ਨੱਚ ਰਿਹਾ ਨਾ, ਉਹ ਮੁੰਡੇ ਦਾ ਪੱਕਾ ਦੋਸਤ ਹੁੰਦਾ ਤੇ ਮੁੰਡੇ ਨੇ ਆਪਣੇ ਪੱਕੇ ਦੋਸਤ ਨੂੰ ਕਿਹਾ ਸੀ ਕਿ ਜਦੋਂ ਵੀ ਮੇਰੀ ਮੌਤ ਹੋ ਜਾਵੇਗੀ ਨਾ, ਤਾਂ ਤੂੰ ਉਸ ਵੇਲੇ ਕੋਈ ਵੀ ਦੁੱਖ ਨਹੀਂ ਮਨਾਵੇਂਗਾ, ਮੈਨੂੰ ਆਪਣੇ ਨਾਲੋਂ ਖੁਸ਼ੀ-ਖੁਸ਼ੀ ਵਿਦਾ ਕਰੇਗਾ। ਤਾਂ ਫਿਰ ਆਪਣੇ ਪੱਕੇ ਦੋਸਤ ਦਾ ਵਾਅਦਾ ਇਹ ਮੁੰਡਾ ਪੂਰਾ ਕਰਦਾ ਤੇ ਜਨਾਜ਼ੇ ਦੇ ਅੱਗੇ ਨਾ ਡੀਜੇ ਲਗਾ ਕੇ ਨੱਚਣ ਲੱਗ ਜਾਂਦਾ। ਸੋਚੋ, ਇਸ ਬੰਦੇ ਨੇ ਕਿੱਡਾ ਵੱਡਾ ਦਿਲ ਕੀਤਾ ਹੋਵੇਗਾ ਜਿਹੜਾ ਆਪਣੇ ਦੋਸਤ ਨੂੰ ਇਸ ਤਰ੍ਹਾਂ ਨੱਚ ਕੇ ਵਿਦਾ ਕਰ ਰਿਹਾ। ਪਰ ਇਸ ਬੰਦੇ ਨੇ ਆਪਣੇ ਦੋਸਤ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕੀਤਾ, ਉਸ ਨੂੰ ਨਾ ਪੂਰੀ ਖੁਸ਼ੀ ਦੇ ਨਾਲ ਵਿਦਾ ਕਰ ਰਿਹਾ। ਤੇ ਬੰਦਾ ਕਹਿੰਦਾ, ਸਾਡੀ ਨਾ ਬਹੁਤ ਪੱਕੀ ਯਾਰੀ ਸੀ, ਅਸੀਂ ਅੱਜ ਤੱਕ ਇੱਕ ਦੂਸਰੇ ਦੇ ਸਾਰੇ ਹੀ ਵਾਅਦੇ ਪੂਰੇ ਕੀਤੇ ਆ ਤੇ ਮੈਂ ਇਹ ਵੀ ਆਪਣੇ ਦੋਸਤ ਦਾ ਵਾਅਦਾ ਪੂਰਾ ਕੀਤਾ ਸਿਰਫ ਉਸ ਦੇ ਕਹਿਣ ਤੇ, ਤੇ ਮੈਂ ਆਪਣੇ ਇਸ ਪੱਕੇ ਯਾਰ ਨੂੰ ਆਪਣੀ ਸਾਰੀ ਜ਼ਿੰਦਗੀ ਨਾ ਯਾਦ ਰੱਖਾਂਗਾ। ਸੱਚੀ ਬਈ, ਇਹੋ ਜਿਹੇ ਦੋਸਤ ਨਾ ਬਹੁਤ ਘੱਟ ਮਿਲਦੇ ਆ ਜਿਹੜੇ ਆਪਣੇ ਦੋਸਤ ਨੂੰ ਨਾ ਹਰ ਮਾੜੇ ਅਤੇ ਚੰਗੇ ਸਮੇਂ ਦੇ ਵਿੱਚ ਯਾਦ ਰੱਖਦੇ ਨੇ। ਸੋ ਬਈ, ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਦੋਸਤ ਬਣਾਓ ਜਿਹੜੇ ਤੁਹਾਡੇ ਨਾਲ ਤੁਹਾਡੇ ਚੰਗੇ ਤੇ ਮਾੜੇ ਸਮੇਂ ਦੇ ਵਿੱਚ ਖੜਨ, ਕਿਉਂਕਿ ਇਸ ਬੰਦੇ ਨੂੰ ਵੀ ਪਤਾ ਸੀ ਕਿ ਮੇਰੇ ਦੋਸਤ ਦਾ ਨਾ ਮੇਰੇ ਤੋਂ ਬਾਅਦ ਬਹੁਤ ਮਾੜਾ ਹਾਲ ਹੋਵੇਗਾ ਤੇ ਇਸੇ ਲਈ ਉਸ ਦਾ ਨਾ ਦੁੱਖ ਇਸ ਬੰਦੇ ਤੋਂ ਵੇਖਿਆ ਨਹੀਂ ਸੀ ਜਾਣਾ ਤੇ ਆਪਣੇ ਦੋਸਤ ਦੇ ਨਾਲ ਦੇਖੋ ਫਿਰ ਕਿਹੋ ਜਿਹਾ ਵਾਅਦਾ ਕਰਕੇ ਗਿਆ। ਬਾਕੀ ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ।